ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਗੁੜ ਦੇ ਕੁਝ 3 ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਜੇਕਰ ਤੁਸੀਂ ਇਹਨਾਂ 3 ਉਪਾਅ ਨੂੰ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰੋਗੇ ਤਾਂ ਇਹ ਉਪਾਅ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਬਦਲ ਦੇਣਗੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਰਿਸ਼ਤਿਆਂ ਤੇ ਵਿਆਹ ਨੂੰ ਲੈ ਕੇ ਬਹੁਤ ਸਾਰੀਆਂ ਪ੍ਰੋਬਲਮ ਚੱਲ ਰਹੀਆਂ ਹਨ। ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਰਿਸ਼ਤੇ ਨਹੀਂ ਮਿਲ ਰਹੇ, ਜਿਸ ਤਰ੍ਹਾਂ ਉਹ ਰਿਸ਼ਤਾ ਚਾਹੁੰਦੇ ਹਨ ਉਹਨਾਂ ਨੂੰ ਰਿਸ਼ਤਾ ਨਹੀਂ ਮਿਲ ਰਿਹਾ। ਤੇ ਇਸ ਦੇ ਨਾਲ ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਸਾਡਾ ਰਿਸ਼ਤਾ ਤੈਅ ਹੋ ਜਾਂਦਾ ਹੈ ਤੇ ਵਿਆਹ ਤੋਂ ਪਹਿਲਾਂ ਕਿਸੇ ਨਾ ਕਿਸੇ ਪ੍ਰੋਬਲਮ ਦੇ ਕਰਕੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਕਿ ਉਹਨਾਂ ਦਾ ਰਿਸ਼ਤਾ ਜਿਹੜਾ ਟੁੱਟ ਜਾਂਦਾ ਹੈ, ਤੋੜ ਤੱਕ ਵਿਆਹ ਸਿਰੇ ਨਹੀਂ ਚੜ੍ਹਦਾ। ਤੇ ਸੋ ਇਸ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਪ੍ਰੋਬਲਮ ਇਸ ਕਰਕੇ ਜ਼ਿਆਦਾ ਵੱਧ ਰਹੀ ਹੈ ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਸਾਰੀਆਂ ਗਲਤੀਆਂ ਸਾਡੇ ਕੋਲੋਂ ਵੀ ਹੋ ਜਾਂਦੀਆਂ ਨੇ। ਕੁਝ ਸਾਡੇ ਕੋਲੋਂ, ਸਾਹਮਣੇ ਵਾਲੇ ਪਰਸਨ ਕੋਲੋਂ ਗਲਤੀਆਂ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ। ਇਸ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਵੀ ਤੁਹਾਡੇ ਘਰ ਦੇ ਵਿੱਚ ਬੱਚਿਆਂ ਦੇ ਵਿਆਹ ਸ਼ਾਦੀ ਨੂੰ ਲੈ ਕੇ ਇਹ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ ਤਾਂ ਅੱਜ ਦੇ ਜਿਹੜੇ ਵੀਡੀਓ ਤੇ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਉਪਾਅ ਤੁਸੀਂ ਜੇਕਰ ਆਪਣੇ ਘਰ ਦੇ ਵਿੱਚ ਬੈਠ ਕੇ ਕਰਦੇ ਹੋ ਤਾਂ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਪੂਰੇ ਤਰੀਕੇ ਨਾਲ ਬਦਲ ਜਾਵੇਗੀ। ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਤੇ ਦੁੱਖ ਤਕਲੀਫ ਨੇ ਜਿਹੜੇ ਉਹ ਦੂਰ ਹੋ ਜਾਣਗੇ। ਕਿਉਂਕਿ ਜਦੋਂ ਵੀ ਅਸੀਂ ਗੁੜ ਦੇ ਉਪਾਅ ਕਰਦੇ ਹਾਂ, ਚੀਨੀ ਦੇ, ਸ਼ੱਕਰ ਦੇ, ਤਾਂ ਅਸੀਂ ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਇਹ ਉਪਾਅ ਕਦੇ ਵੀ ਫਿਰ ਸੰਗਤ ਜੀ ਫੇਲ ਨਹੀਂ ਹੁੰਦੇ, ਕਿਉਂਕਿ ਸਾਲ 2025 ਹੈ ਜੋ ਇਹ ਮੰਗਲ ਦਾ ਸਾਲ ਹੈ ਤੇ ਮੰਗਲਵਾਰ ਅਸੀਂ ਜੋ ਵੀ ਉਪਾਅ ਕਰਦੇ ਹਾਂ ਲਾਲ ਰੰਗ ਦੇ ਸੰਬੰਧ ਵਿੱਚ ਸਮਝ ਲਓ ਕਿ ਜਿਹੜਾ ਗੁੜ ਸ਼ੱਕਰ ਦਾ ਕਲਰ ਹੁੰਦਾ ਹੈ ਉਹ ਲਾਲ ਰੰਗ ਦਾ ਹੁੰਦਾ ਹੈ। ਜਦੋਂ ਵੀ ਅਸੀਂ ਮੰਗਲਵਾਰ ਦੇ ਦਿਨ ਕਿਸੇ ਵੀ ਲਾਲ ਰੰਗ ਦੀ ਚੀਜ਼ ਦਾ ਉਪਾਅ ਕਰਦੇ ਹਾਂ, ਚਾਹੇ ਉਹ ਲੱਡੂ ਦਾ ਹੋਵੇ, ਚਾਹੇ ਬੇਸਣ ਵਾਲੇ ਲੱਡੂ ਦਾ, ਚਾਹੇ ਗੁੜ ਦਾ ਹੋਵੇ ਜਾਂ ਫਿਰ ਬਰਾਊਨ ਸ਼ੱਕਰ ਦਾ ਹੋਵੇ, ਸਾਡਾ ਉਹ ਕੀਤਾ ਗਿਆ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ ਤੇ ਸਾਡੀਆਂ ਸਾਰੀਆਂ ਪ੍ਰੋਬਲਮ ਜਿਹੜੀਆਂ ਦੂਰ ਹੋ ਜਾਂਦੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਵੇਂ, ਕਦੋਂ, ਕਿਸ ਤਰੀਕੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, 1 ਰੁਪਏ ਦਾ ਖਰਚਾ ਵੀ ਨਹੀਂ ਹੋਣ ਵਾਲਾ ਇਸ ਉਪਾਅ ਨੂੰ ਕਰਨ ਦੇ ਵਿੱਚ।
ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਵੀ ਪਾਠ ਪੂਜਾ ਦਾ ਸਥਾਨ ਬਣਾਇਆ, ਉੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ ਤਾਂ ਫਿਰ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, ਪਾਠ ਪੂਜਾ ਕਰਦੇ ਹੋ, ਉਸ ਸਥਾਨ 'ਤੇ ਬੈਠ ਕੇ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਕੋਈ ਜ਼ਿਆਦਾ ਤੁਹਾਡਾ ਖਰਚ ਵੀ ਨਹੀਂ ਹੋਣ ਵਾਲਾ ਤੇ ਕੋਈ ਜ਼ਿਆਦਾ ਤੁਹਾਡੀ ਮਿਹਨਤ ਵੀ ਨਹੀਂ ਲੱਗਣ ਵਾਲੀ। ਨਾਲ ਹੀ ਨਾਲ ਤੁਹਾਨੂੰ ਬਾਜ਼ਾਰ ਦੇ ਵਿੱਚੋਂ 1 ਰੁਪਏ ਦੀ ਚੀਜ਼ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਕਿਸੇ ਵੀ ਮਾਤਾ ਦੀ ਫੋਟੋ ਲੱਗੀ ਹੋਵੇ, ਮਾਤਾ ਲਕਸ਼ਮੀ ਦੇਵੀ ਦੀ ਜਾਂ ਫਿਰ ਮਾਤਾ ਦੀ ਫੋਟੋ ਲੱਗੀ ਹੋਵੇ, ਉਹਨਾਂ ਦੀ ਫੋਟੋ ਅੱਗੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਘਰ ਦੇ ਵਿੱਚ ਇਸ ਉਪਾਅ ਨੂੰ ਕਰਨਾ ਕਿਸ ਤਰੀਕੇ ਨਾਲ ਹੈ, ਕਿਸ ਚੀਜ਼ ਨਾਲ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਤੇ ਰਿਸ਼ਤੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵਿੱਚ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ। ਕਿਸੇ ਦਾ ਕਹਿਣਾ ਹੁੰਦਾ ਹੈ ਕਿ ਰਿਸ਼ਤਾ ਨਹੀਂ ਹੋ ਰਿਹਾ, ਕਿਸੇ ਦਾ ਕਹਿਣਾ ਹੁੰਦਾ ਹੈ ਕਿ ਰਿਸ਼ਤਾ ਹੋ ਕੇ ਟੁੱਟ ਗਿਆ ਜਾਂ ਫਿਰ ਰਿਸ਼ਤਾ ਹੋ ਜਾਂਦਾ ਤੇ ਵਿਆਹ ਤੱਕ ਕੋਈ ਨਾ ਕੋਈ ਪ੍ਰੋਬਲਮ ਪਰੇਸ਼ਾਨੀ ਆਉਂਦੀ ਰਹਿੰਦੀ ਹੈ। ਇਹ ਸਾਰੀਆਂ ਪ੍ਰੋਬਲਮ ਪਰੇਸ਼ਾਨੀਆਂ ਦਾ ਹੱਲ ਅੱਜ ਦੀ ਵੀਡੀਓ ਵਿੱਚ ਤੁਹਾਡਾ ਹੋਣ ਵਾਲਾ ਹੈ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖੋ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਕਰ ਸਕਦੇ ਹੋ। ਸ਼ਾਮ ਦੇ ਸਮੇਂ ਤੋਂ ਲੈ ਕੇ ਰਾਤ ਤੱਕ ਜਿਸ ਵੀ ਸਮੇਂ ਤੁਹਾਡੇ ਕੋਲ ਸਮਾਂ ਮਿਲਦਾ ਹੈ, ਤੁਸੀਂ ਕਰ ਸਕਦੇ ਹੋ, ਪਰ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਕਰਨਾ ਹੈ। ਤੁਸੀਂ ਕੀ ਕਰਨਾ ਹੈ ਕਿ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ, ਜਿਸ ਸਮੇਂ ਤੁਸੀਂ ਸੌਣ ਦੇ ਲਈ ਜਾਣਾ ਹੁੰਦਾ ਆਪਣੇ ਬੈੱਡਰੂਮ ਦੇ ਵਿੱਚ, ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ, 3 ਟੁਕੜੇ ਤੁਸੀਂ ਲੈ ਲੈਣੇ ਹਨ ਗੁੜ ਦੇ। ਟੁਕੜੇ ਇੰਨੇ ਵੀ ਛੋਟੇ ਨਹੀਂ ਹੋਣੇ ਚਾਹੀਦੇ ਜਿਵੇਂ ਕਿ ਨਿੰਬੂ ਦਾ ਆਕਾਰ ਹੁੰਦਾ, ਨਿੰਬੂ ਦਾ ਸਾਈਜ਼ ਇੰਨੇ ਛੋਟੇ ਨਹੀਂ ਲੈਣੇ, ਜਿਵੇਂ ਕਿ ਸੇਬ ਦਾ ਜਿੰਨਾ ਕੁ ਸਾਈਜ਼ ਹੁੰਦਾ ਓਨੇ ਕੁ ਸਾਈਜ਼ ਦੇ ਤੁਸੀਂ ਗੁੜ ਦੇ 3 ਟੁਕੜੇ ਲੈ ਲੈਣੇ ਹਨ। ਤੇ ਜਿਹੜੇ ਤੁਸੀਂ 3 ਟੁਕੜੇ ਗੁੜ ਦੇ ਲਏ ਹੋਣਗੇ, ਉਹਨਾਂ ਨੂੰ ਤੁਸੀਂ ਇੱਕ ਕਟੋਰੀ ਵਿੱਚ ਰੱਖ ਲੈਣਾ। ਜਿਵੇਂ ਹੀ ਤੁਸੀਂ ਰਾਤ ਦੇ ਸਮੇਂ ਆਪਣੀ ਰਸੋਈ ਵਿੱਚੋਂ ਕੰਮ ਕਾਰ ਮੁਕਾ ਦਿੰਦੇ ਹੋ, ਆਪਣਾ ਸੌਣ ਲਈ ਜਾਂਦੇ ਹੋ, ਤੇ ਉਸ ਸਮੇਂ ਤੁਸੀਂ 3 ਗੁੜ ਦੇ ਟੁਕੜੇ ਤੇ ਉਹਨਾਂ ਟੁਕੜਿਆਂ ਨੂੰ ਅਲੱਗ ਕਟੋਰੀ ਵਿੱਚ ਪਾਉਣਾ ਹੈ। ਜਿਹੜਾ ਤੀਸਰਾ ਹੋਵੇਗਾ, ਉਸ ਨੂੰ ਵੀ ਤੁਸੀਂ ਅਲੱਗ ਕਟੋਰੀ ਵਿੱਚ ਪਾ ਲੈਣਾ ਹੈ। ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਕੋਲ ਜਲ ਰੱਖ ਲੈਣਾ ਹੈ। ਤੁਹਾਡੇ ਘਰ ਵਿੱਚ ਸ਼ੁੱਧ ਜਲ ਹੋਵੇਗਾ, ਕਿਸੇ ਵੀ ਤੀਰਥ ਸਥਾਨ ਦਾ, ਧਾਰਮਿਕ ਸਥਾਨ ਦਾ। ਤੁਸੀਂ ਗਲਾਸ ਜਾਂ ਫਿਰ ਗੜਵੀ ਦੇ ਵਿੱਚ ਪਾ ਕੇ ਜਲ ਰੱਖ ਲੈਣਾ ਹੈ। ਇਸੇ ਤਰ੍ਹਾਂ ਜਿਹੜਾ ਇਹ 2 ਟੁਕੜੇ ਤੁਸੀਂ ਰਸੋਈ ਵਿੱਚ ਰਹਿਣ ਦੇਣੇ ਹਨ ਤੇ ਇੱਕ ਟੁਕੜਾ ਤੁਸੀਂ ਲੈ ਕੇ ਗੁੜ ਦਾ, ਜਿਹੜੀ ਗੜਵੀ ਤੁਸੀਂ ਜਲ ਵਾਲੀ ਹੈ, ਇਸ ਨੂੰ ਤੁਹਾਡੇ ਘਰ ਦੇ ਵਿੱਚ ਜੇਕਰ ਬੱਚਾ ਹੈ ਜਿਸ ਦੇ ਵਿਆਹ ਸ਼ਾਦੀ ਨੂੰ, ਰਿਸ਼ਤੇ ਨੂੰ ਲੈ ਕੇ ਮਾਤਾ ਪਿਤਾ ਪਰੇਸ਼ਾਨ ਰਹਿੰਦੇ ਹਨ। ਜੇਕਰ ਉਹ ਬੱਚਾ ਘਰ ਦੇ ਵਿੱਚ ਹੈ ਤਾਂ ਇਹ ਗੜਵੀ ਜੋ ਜਿਸ ਦੇ ਵਿੱਚ ਤੁਸੀਂ ਜਲ ਪਾਇਆ, ਉਸ ਦੇ ਉੱਪਰ ਕਟੋਰੀ ਇੱਕ ਗੁੜ ਵਾਲੇ ਟੁਕੜੇ ਦੀ ਰੱਖ ਕੇ ਉਸ ਨੂੰ ਬੱਚੇ ਦੇ ਸਿਰਹਾਣੇ ਨੀਚੇ ਰੱਖ ਆਉਣਾ ਹੈ। ਕਹਿਣ ਤੋਂ ਭਾਵ ਕਿ ਜਿਹੜੀ ਸਾਈਡ 'ਤੇ ਬੱਚੇ ਦਾ ਸਿਰ ਹੋਵੇਗਾ, ਸਿਰਹਾਣੇ ਨੀਚੇ ਤੁਸੀਂ ਇਸ ਗੜਵੀ ਨੂੰ ਰੱਖ ਆਉਣਾ ਹੈ। ਇਸੇ ਤਰ੍ਹਾਂ ਹੁਣ ਕਈ ਲੋਕਾਂ ਦਾ ਇਹ ਕਹਿਣਾ ਹੋਵੇਗਾ ਕਿ ਜੇ ਸਾਡੇ ਬੱਚੇ ਤਾਂ ਘਰ ਤੋਂ ਬਾਹਰ ਰਹਿੰਦੇ ਹਨ ਜਾਂ ਵਿਦੇਸ਼ ਵਿੱਚ ਰਹਿੰਦੇ ਹਨ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਬੱਚੇ ਘਰ ਵਿੱਚ ਨਹੀਂ ਰਹਿੰਦੇ ਤਾਂ ਵਿਦੇਸ਼ ਵਿੱਚ ਰਹਿੰਦੇ ਹਨ, ਤਾਂ ਤੁਸੀਂ ਇਹ ਸੇਮ ਪ੍ਰੋਸੈਸ ਦੇ ਨਾਲ ਇੱਕ ਗੜਵੀ ਤੇ ਇੱਕ ਟੁਕੜੀ ਗੁੜ ਦੀ, ਇਸ ਨੂੰ ਤੁਸੀਂ ਸੌਣ ਦੇ ਸਮੇਂ ਆਪਣੇ ਸਿਰਹਾਣੇ ਨੀਚੇ ਰੱਖ ਕੇ ਸੌਂ ਸਕਦੇ ਹੋ, ਜੇਕਰ ਤੁਹਾਡੇ ਬੱਚੇ ਘਰ ਵਿੱਚ ਤੁਹਾਡੇ ਕੋਲ ਨਹੀਂ ਰਹਿੰਦੇ। ਇਸੇ ਤਰ੍ਹਾਂ ਸਿਰਹਾਣੇ ਨੀਚੇ ਰੱਖ ਕੇ ਜਿਵੇਂ ਹੀ ਤੁਸੀਂ ਰਾਤ ਦੇ ਸਮੇਂ ਸੌਂ ਜਾਓਗੇ ਤੇ ਸਵੇਰੇ ਉੱਠ ਕੇ ਤੁਸੀਂ ਆਪਣਾ ਨਹਾ ਧੋ ਕੇ, ਨਹਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੀ ਵੀ ਤੁਹਾਡੀ ਘਰ ਮਾਤਾ ਦੀ ਤਸਵੀਰ, ਤੁਸੀਂ ਉਹਨਾਂ ਦੀ ਤਸਵੀਰ ਦੇ ਸਾਹਮਣੇ ਬੈਠ ਜਾਣਾ। ਇਸ ਤੋਂ ਇਲਾਵਾ ਅਗਰ ਤੁਸੀਂ ਆਪਣੇ ਘਰ ਵਿੱਚ ਇੱਕ ਦਿਨ ਪਹਿਲਾਂ ਸ਼ਾਮ ਨੂੰ ਠੰਡਾ ਭੋਜਨ ਬਣਾਇਆ ਹੋਇਆ, ਤੁਸੀਂ ਕੀ ਕਰਨਾ, ਉਸ ਬਾਸੀ ਭੋਜਨ ਦੇ ਨਾਲ ਮਾਤਾ ਨੂੰ ਭੋਗ ਲਗਵਾਉਣਾ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਘਰ ਵਿੱਚ ਇੱਕ ਭੋਜਨ ਨਹੀਂ ਤਿਆਰ ਕੀਤਾ ਹੋਵੇਗਾ ਤੇ ਇੱਕ ਦਿਨ ਪਹਿਲਾਂ ਤੁਸੀਂ ਕਰਨਾ, ਜੋ ਰਾਤ ਦੇ ਸਮੇਂ ਰਸੋਈ ਵਿੱਚ 2 ਟੁਕੜੇ ਗੁੜ ਦੇ ਛੱਡੇ ਸਨ, ਉਹਨਾਂ ਦੇ ਵਿੱਚੋਂ ਇੱਕ ਕਟੋਰੀ ਗੁੜ ਦਾ ਟੁਕੜਾ ਤੁਸੀਂ ਚੁੱਕ ਕੇ ਲਿਆ ਕੇ ਮਾਤਾ ਨੂੰ ਉਸ ਗੁੜ ਦਾ ਭੋਗ ਲਗਵਾ ਦੇਣਾ। ਤੇ ਇਸੇ ਤਰ੍ਹਾਂ ਭੋਗ ਲਗਵਾਉਣ ਤੋਂ ਬਾਅਦ ਦੇ ਵਿੱਚ ਉਸ ਗੁੜ ਦੀ ਟੁਕੜੀ ਨੂੰ ਤੁਸੀਂ ਪ੍ਰਸ਼ਾਦ ਦੇ ਤੌਰ 'ਤੇ ਸਾਰੇ ਪਰਿਵਾਰ ਦੇ ਵਿੱਚ ਵਰਤਾ ਕੇ ਤੁਸੀਂ ਖਾ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਮਾਤਾ ਦੇਵੀ ਨੂੰ ਇੱਕ ਠੰਡਾ ਦੀਪਕ ਵੀ ਅਰਪਿਤ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇੱਕ ਆਟੇ ਦਾ ਦੀਵਾ ਤਿਆਰ ਕਰਨਾ ਹੈ। ਉਸ ਵਿੱਚ ਬੱਤੀ ਲਗਾ ਕੇ ਜਾਂ ਸਰ੍ਹੋਂ ਦਾ ਤੇਲ ਪਾ ਕੇ ਜਾਂ ਫਿਰ ਘਿਓ ਪਾ ਕੇ ਤੁਸੀਂ ਮਾਤਾ ਦੇਵੀ ਦੇ ਅੱਗੇ ਅਰਪਿਤ ਕਰ ਦੇਣਾ, ਉਸ ਨੂੰ ਜਲਾਉਣਾ ਨਹੀਂ। ਇਸ ਤਰੀਕੇ ਨਾਲ ਠੰਡਾ ਦੀਵਾ ਹੀ ਅਰਪਿਤ ਕਰਨਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਨੇੜੇ ਤੇੜੇ ਆਸ-ਪਾਸ ਕਿਤੇ ਸ਼ੀਤਲਾ ਮਾਤਾ ਜੀ ਦਾ ਮੰਦਿਰ ਹੈ ਤਾਂ ਤੁਸੀਂ ਇਹ ਜੋ ਗੁੜ ਤੇ ਭੋਜਨ ਤਿਆਰ ਕੀਤਾ ਹੋਵੇਗਾ, ਜੋ ਤੁਸੀਂ ਠੰਡਾ ਦੀਵਾ ਤਿਆਰ ਕੀਤਾ, ਇਹ ਸਭ ਕੁਝ ਤੁਸੀਂ ਉਸ ਮੰਦਿਰ 'ਚ ਜਾ ਕੇ ਮਾਤਾ ਨੂੰ ਅਰਪਿਤ ਕਰਕੇ ਆ ਸਕਦੇ ਹੋ। ਇਸ ਤਰ੍ਹਾਂ ਜੇਕਰ ਤੁਸੀਂ ਘਰ ਦੇ ਵਿੱਚ ਅਰਪਿਤ ਕਰ ਰਹੇ ਹੋ ਜਾਂ ਫਿਰ ਮੰਦਿਰ ਦੇ ਵਿੱਚ ਜਾ ਕੇ ਅਰਪਿਤ ਕਰ ਰਹੇ ਹੋ ਤਾਂ ਆਪਣੇ ਬੱਚਿਆਂ ਦੇ ਵਿਆਹ ਲਈ ਤੁਸੀਂ ਮਾਤਾ ਸ਼ੀਤਲਾ ਦੇ ਅੱਗੇ ਜ਼ਰੂਰ ਪ੍ਰੇਅਰ ਕਰਨੀ ਹੈ ਕਿ ਵਿਆਹ ਦਾ ਯੋਗ ਬਣੇ ਤੇ ਜਿੰਨੀਆਂ ਵੀ ਵਿਆਹ ਦੇ ਵਿੱਚ ਪ੍ਰੋਬਲਮ ਪਰੇਸ਼ਾਨੀਆਂ ਆ ਰਹੀਆਂ ਨੇ, ਉਹ ਸਾਰੀਆਂ ਪ੍ਰੋਬਲਮ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣ। ਇਸੇ ਤਰ੍ਹਾਂ ਆਪਣੇ ਬੱਚਿਆਂ ਦੇ ਵਿਆਹ ਦੀ ਪ੍ਰਾਰਥਨਾ ਕਰਦੇ ਸਮੇਂ ਤੁਰੰਤ ਤੁਹਾਡੇ ਘਰ ਦੇ ਵਿੱਚ ਮੰਗਲ ਕਿਰਿਆਵਾਂ ਸ਼ੁਰੂ ਹੋ ਜਾਣ। ਇਸ ਤਰੀਕੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਮਾਤਾ ਸ਼ੀਤਲਾ ਜੀ ਦੇ ਅੱਗੇ ਪ੍ਰਾਰਥਨਾ ਕਰਨੀ। ਇਸ ਤੋਂ ਇਲਾਵਾ ਤੁਸੀਂ ਇਸ ਵੀਡੀਓ ਦੇ ਵਿੱਚ ਇੱਕ ਮੰਤਰ ਦੱਸਾਂਗੇ। ਇਸ ਮੰਤਰ ਨੂੰ ਤੁਸੀਂ 7 ਵਾਰ ਬੋਲ ਦੇਣਾ ਹੈ। 7 ਵਾਰ ਤੁਸੀਂ ਬੋਲਣਾ ਤੇ ਇਸ ਤੋਂ ਇਲਾਵਾ 11 ਵਾਰ ਜਾਂ ਫਿਰ ਉਸ ਤੋਂ ਵੱਧ ਵੀ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਨਹੀਂ ਤਾਂ 7 ਵਾਰ ਕਰਨਾ ਹੈ। ਤੇ ਮੰਤਰ ਦਾ ਜਾਪ ਹੈ ਓਮ ਸ਼ੀਤਲਾਏ ਨਮੇ। ਇਸ ਮੰਤਰ ਦਾ ਜਾਪ 11 ਵਾਰ ਕਰਕੇ ਬੋਲ ਕੇ ਤੁਸੀਂ, ਬਹੁਤ ਆਸਾਨ ਮੰਤਰ ਹੈ, ਆਸਾਨੀ ਦੇ ਨਾਲ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਦੂਸਰਾ ਟੁਕੜਾ ਜੋ ਇੱਕ ਬਚ ਗਿਆ ਸੀ, ਇੱਕ ਟੁਕੜਾ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਨੀਚੇ ਰੱਖਿਆ ਤੇ ਦੂਸਰਾ ਤੁਸੀਂ ਮਾਤਾ ਨੂੰ ਭੋਗ ਲਗਵਾਇਆ ਤੇ ਤੀਸਰਾ ਟੁਕੜਾ ਜੋ ਬਚ ਗਿਆ ਗੁੜ ਦਾ, ਉਸ ਨੂੰ ਤੁਸੀਂ ਲੈ ਜਾਣਾ ਹੈ। ਤੇ ਇਸ ਤਰ੍ਹਾਂ ਉਸ ਨੂੰ ਲਿਆ ਕੇ ਆਪਣੇ ਹੱਥ ਵਿੱਚ ਲੈ ਕੇ ਆਪਣੇ ਮਨ ਹੀ ਮਨ ਆਪਣੇ ਬੱਚਿਆਂ ਦੇ ਵਿਆਹ ਲਈ ਤੁਸੀਂ ਪ੍ਰਾਰਥਨਾ ਕਰਨੀ ਹੈ। ਜੋ ਵੀ ਰੁਕਾਵਟ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਆਉਂਦੀ ਹੈ, ਉਹਨਾਂ ਦੇ ਬਾਰੇ ਤੁਸੀਂ ਬੋਲ ਦੇਣਾ ਹੈ ਮਨ ਹੀ ਮਨ। ਤੇ ਇਸ ਤਰ੍ਹਾਂ ਆਪਣੀ ਪ੍ਰਾਰਥਨਾ ਕਰਨ ਤੋਂ ਬਾਅਦ ਵਿੱਚ ਗੁੜ ਦੇ ਟੁਕੜੇ ਨੂੰ ਆਪਣੇ ਘਰ ਤੋਂ ਬਾਹਰ, ਜਿਵੇਂ ਕਿ ਅਵਾਰਾ ਕਈ ਵਾਰ ਗਾਵਾਂ ਆਪਾਂ ਦੇਖਦੇ ਹਾਂ ਤੁਰੀਆਂ ਫਿਰਦੀਆਂ, ਉਹਨਾਂ ਤੁਸੀਂ ਟੁਕੜੇ ਨੂੰ ਖਵਾ ਦੇਣਾ ਹੈ। ਇਸ ਤਰ੍ਹਾਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਕਿ ਗੁੜ ਦੇ ਟੁਕੜੇ ਨੂੰ ਤੁਸੀਂ ਗਾਂ ਨੂੰ ਹੀ ਖਿਲਾਉਣਾ ਹੈ, ਇਹ ਨਹੀਂ ਕਿ ਕੋਈ ਹੋਰ ਜਾਨਵਰ ਪਸ਼ੂ ਹੋਵੇ ਤੇ ਉਸ ਨੂੰ ਖਵਾ ਦਿਓ, ਗਾਂ ਨੂੰ ਹੀ ਖਵਾਉਣਾ ਹੈ। ਇਸ ਤਰੀਕੇ ਦੇ ਨਾਲ ਤਿੰਨੇ ਗੁੜ ਦੇ ਟੁਕੜੇ ਜਿਹੜੇ ਅਸੀਂ ਲਏ ਸੀ, ਉਹਨਾਂ ਦੇ ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਪ੍ਰਯੋਗ ਕਰਨਾ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਗਊਆਂ ਤੁਹਾਨੂੰ ਨਹੀਂ ਦਿਖਾਈ ਦਿੰਦੀਆਂ ਤਾਂ ਤੁਸੀਂ ਗਊਸ਼ਾਲਾ ਵਿੱਚ ਜਾ ਕੇ ਵੀ ਖਵਾ ਸਕਦੇ ਹੋ। ਜੋ ਵੀ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਅਗਰ ਉਹ ਇਸ ਉਪਾਅ ਨੂੰ ਖੁਦ ਕਰਨਾ ਚਾਹੁੰਦੇ ਹਨ ਤਾਂ ਉਹ ਖੁਦ ਵੀ ਕਰ ਸਕਦੇ ਹਨ। ਜੇਕਰ ਮਾਤਾ ਪਿਤਾ ਕਰਨਾ ਚਾਹੁੰਦੇ ਹਨ, ਭੈਣ ਭਰਾ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਕਰ ਸਕਦੇ ਹਨ। ਤੇ ਇਸੇ ਤਰ੍ਹਾਂ ਉਹ ਪਾਣੀ ਦੀ ਗੜਵੀ ਤੇ ਜਿਹੜਾ ਸਾਡੇ ਕੋਲ ਗੁੜ ਦਾ ਟੁਕੜਾ ਹੋਵੇਗਾ, ਉਹ ਮਾਤਾ ਪਿਤਾ ਜੇਕਰ ਉਪਾਅ ਕਰ ਰਹੇ ਨੇ, ਉਹ ਲਿਆ ਕੇ ਗੁੜ ਦੇ ਟੁਕੜੇ ਨੂੰ ਆਪਣੇ ਬੱਚਿਆਂ ਦੇ, ਜਿਸ ਬੱਚੇ ਦੇ ਲਈ ਉਪਾਅ ਕਰ ਰਹੇ, ਉਹਦੇ ਉੱਪਰ ਸਿਰ 'ਤੇ 7 ਵਾਰ ਗੁੜ ਨੂੰ ਵਾਰ ਦੇਣਾ ਹੈ। ਤੇ ਇਸ ਤੋਂ ਇਲਾਵਾ ਜੇਕਰ ਬੱਚੇ ਤੁਹਾਡੇ ਘਰ ਵਿੱਚ ਨਹੀਂ ਹਨ ਤਾਂ ਤੁਸੀਂ ਉਹਨਾਂ ਦੀ ਤਸਵੀਰ ਦੇ ਉੱਪਰੋਂ ਵੀ ਵਾਰ ਸਕਦੇ ਹੋ ਜਾਂ ਕਿਸੇ ਕੱਪੜੇ ਦੇ ਉੱਪਰੋਂ ਵਾਰ ਸਕਦੇ ਹੋ। ਇਸ ਤਰ੍ਹਾਂ ਸਿਰ ਤੋਂ ਵਾਰਨ ਤੋਂ ਬਾਅਦ ਦੇ ਵਿੱਚ ਉਹ ਗੁੜ ਦਾ ਟੁਕੜਾ ਹੋਵੇਗਾ, ਉਹ ਤੁਸੀਂ ਕੁੱਤੇ ਨੂੰ ਖਿਲਾਉਣਾ ਹੈ। ਜਿਹੜੇ ਲੋਕਾਂ ਦੇ ਘਰ ਆਸ-ਪਾਸ ਕੁੱਤੇ ਆਸਾਨੀ ਨਾਲ ਤੁਰੇ ਫਿਰਦੇ ਮਿਲ ਜਾਂਦੇ ਹਨ, ਉਹ ਇਸ ਗੁੜ ਨੂੰ ਕੁੱਤੇ ਨੂੰ ਖਵਾਉਣ। ਇਸ ਤੋਂ ਇਲਾਵਾ ਜਿਹੜੇ ਲੋਕਾਂ ਦੇ ਆਸ-ਪਾਸ ਕੋਈ ਵੀ ਕੁੱਤਾ ਦਿਖਾਈ ਨਹੀਂ ਦਿੰਦਾ, ਉਹ ਗੁੜ ਦੇ ਟੁਕੜੇ ਨੂੰ ਕਿਸੇ ਦਰਖਤ ਦੇ ਨੀਚੇ ਰੱਖ ਕੇ ਆ ਸਕਦੇ ਹਨ। ਉੱਥੇ ਛੋਟੇ-ਛੋਟੇ ਕੀੜੇ ਕੀੜੀਆਂ ਜਿਹੜਾ ਉਸ ਗੁੜ ਦੇ ਟੁਕੜੇ ਨੂੰ ਖਾ ਲੈਣਗੇ। ਪਰ ਤੁਸੀਂ ਇਹ ਗੁੜ ਦਾ ਟੁਕੜਾ ਰੱਖਦੇ ਸਮੇਂ ਪ੍ਰਾਰਥਨਾ ਜ਼ਰੂਰ ਕਰਨੀ ਹੈ ਤੇ ਆਪਣੇ ਬੱਚਿਆਂ ਦੇ ਵਿਆਹ ਦੀ ਸ਼ਾਦੀ ਨੂੰ ਲੈ ਕੇ। ਇਸ ਤਰ੍ਹਾਂ ਸਾਡੇ ਕੋਲ ਇੱਕ ਗੜਵੀ ਜਲ ਵਾਲੀ ਰਹਿ ਗਈ ਹੈ, ਉਸ ਦਾ ਤੁਸੀਂ ਆਪਣੇ ਪੂਰੇ ਘਰ ਦੇ ਵਿੱਚ ਛਿੜਕਾਅ ਕਰਨਾ ਹੈ। ਮੇਨ ਗੇਟ 'ਤੇ ਵੀ ਕਰਨਾ ਹੈ ਤੇ ਆਪਣੇ ਘਰ ਪਰਿਵਾਰ ਦੇ ਮੈਂਬਰਾਂ 'ਤੇ ਵੀ ਤੇ ਬੱਚਿਆਂ ਉੱਪਰ ਵੀ ਕਰਨਾ ਹੈ ਤੇ ਆਪਣੇ ਉੱਪਰ ਵੀ ਇਸ ਜਲ ਦਾ ਛਿੜਕਾਅ ਕਰਨਾ ਹੈ। ਤੁਸੀਂ ਇਸ ਤਰੀਕੇ ਨਾਲ ਆਪਣੇ ਘਰ ਤੇ ਆਪਣੇ ਪਰਿਵਾਰ ਦੇ ਉੱਪਰ ਛਿੜਕਾਅ ਕਰ ਲੈਣਾ ਹੈ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਰੰਤ ਤੁਹਾਡੇ ਵਿਆਹ ਦੇ ਯੋਗ ਬਣਨੇ ਸ਼ੁਰੂ ਹੋ ਜਾਣਗੇ। ਜਿੰਨੀਆਂ ਵੀ ਤੁਹਾਡੇ ਵਿਆਹ ਦੇ ਰਿਸ਼ਤੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਮੁਸ਼ਕਲਾਂ ਆ ਰਹੀਆਂ ਨੇ, ਉਹ ਸਾਰੀਆਂ ਤੁਰੰਤ ਦੂਰ ਹੋ ਜਾਣਗੀਆਂ। ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਉਪਾਅ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।